ਗੁਰੂ ਤੇਗ ਬਹਾਦਰ ਦਿੱਲੀ ਸੀਸ ਕਟਾਉਂਦਾ ਨਾ,
ਦਿੱਲੀ ਸੀਸ ਕਟਾਉਂਦਾ ਨਾ, ਦਿੱਲੀ ਸੀਸ ਕਟਾਉਂਦਾ ਨਾ।
ਉਹ ਨਾ ਜੰਜੂ ਨਾ ਬੋਦੀ ਰਹਿੰਦੀ, ਤਿਲਕ ਮੱਥੇ ਕੋਈ ਲਾਉਂਦਾ ਨਾ,
ਤਿਲਕ ਮੱਥੇ ਕੋਈ ਲਾਉਂਦਾ ਨਾ, ਤਿਲਕ ਮੱਥੇ ਕੋਈ ਲਾਉਂਦਾ ਨਾ।
ਐ ਹਰ ਘਰ ਵਿੱਚ ਕੁਰਾਨ ਗੂੰਜਦੇ, ਗੀਤਾ ਕੋਈ ਪੜਾਉਂਦਾ ਨਾ,
ਗੀਤਾ ਕੋਈ ਪੜਾਉਂਦਾ ਨਾ, ਗੀਤਾ ਕੋਈ ਪੜਾਉਂਦਾ ਨਾ।
ਉਹ ਹਿੰਦੂ ਧਰਮ ਖਤਮ ਹੋ ਜਾਂਦਾ ਜੇ ਸਤਿਗੁਰੂ ਠੱਲ ਪਾਉਂਦਾ ਨਾ,
ਜੇ ਸਤਿਗੁਰ ਠੱਲ ਪਾਉਂਦਾ ਨਾ, ਜੇ ਸਤਿਗੁਰ ਠੱਲ ਪਾਉਂਦਾ ਨਾ।
ਮਜਨੂੰ ਬਾਦਾ ਬਣੇ ਸਹਾਰਾ, ਤਾਈਓ ਯਾਦ ਕਰੇ ਜੱਗ ਸਾਰਾ। ਤੇਗ
ਬਹਾਦਰ ਨੂੰ, ਉਹ ਤੇਗ ਬਹਾਦਰ ਨੂੰ, ਉਹ ਤੇਗ ਬਹਾਦਰ ਨੂੰ।
ਉਹ ਜੋ ਕੀਤਾ ਉਸ ਵਿੱਚ ਦੁਨੀਆ ਦੇ ਹੋਰ ਕੋਈ ਨਹੀਂ ਕਰ ਸਕਦਾ,
ਹੋਰ ਕੋਈ ਨਹੀਂ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ।
ਇਹ ਦੁਨੀਆ ਤੇ ਲੱਖ ਆਉਣ ਸ਼ਕਤੀਆਂ, ਕੋਈ ਨਹੀਂ ਕਿਸੇ ਲਈ ਮਰ ਸਕਦਾ,
ਕੋਈ ਨਹੀਂ ਕਿਸੇ ਲਈ ਮਰ ਸਕਦਾ, ਕੋਈ ਨਹੀਂ ਕਿਸੇ ਲਈ ਮਰ ਸਕਦਾ।
ਇਹ ਗੁਰੂ ਨਾਨਕ ਦਾ ਧਰਮ ਇੱਕੋ ਜੋ, ਜ਼ੁਲਮ ਵੇਖ ਨਹੀਂ ਜਰ ਸਕਦਾ,
ਜ਼ੁਲਮ ਵੇਖ ਨਹੀਂ ਜਰ ਸਕਦਾ, ਜ਼ੁਲਮ ਵੇਖ ਨਹੀਂ ਜਰ ਸਕਦਾ।
ਉਹ ਜ਼ਾਲਮ ਦੇ ਦੰਦ ਤੋੜਨ ਖਾਤਰ ਚਰਖੜੀਆਂ ਤੇ ਚੜ ਸਕਦਾ,
ਚਰਖੜੀਆਂ ਤੇ ਚੜ ਸਕਦਾ, ਚਰਖੜੀਆਂ ਤੇ ਚੜ ਸਕਦਾ।
ਐ ਜੇ ਬੰਦ ਬੰਦ ਕਟਵਾਉਣਾ, ਭਾਵੇਂ ਆਰਾ ਸੀਸ ਚਲਾਉਣਾ, ਫਿਰ ਵੀ ਡੋਲੇ ਨਾ,
ਫਿਰ ਵੀ ਡੋਲੇ ਨਾ, ਫਿਰ ਵੀ ਡੋਲੇ ਨਾ।
ਉਹ ਵੈਰੀ ਦੇ ਗਲ ਥਰ ਥਰ ਕੰਬਦੇ, ਵੇਖ ਸਿੰਘਾਂ ਸਰਦਾਰਾਂ ਨੂੰ,
ਵੇਖ ਸਿੰਘਾਂ ਸਰਦਾਰਾਂ ਨੂੰ, ਵੇਖ ਸਿੰਘਾਂ ਸਰਦਾਰਾਂ ਨੂੰ।
ਇਹ ਜੇ ਬਰਛੀਆਂ ਲਿਸ਼ਕਾਂ ਮਾਰਨ, ਤੱਕ ਫੜੀਆਂ ਤਲਵਾਰਾਂ ਨੂੰ,
ਤੱਕ ਫੜੀਆਂ ਤਲਵਾਰਾਂ ਨੂੰ, ਤੱਕ ਫੜੀਆਂ ਤਲਵਾਰਾਂ ਨੂੰ।
ਉਹ ਵੇਖ ਲੱਖਾਂ ਵਿੱਚ ਕੱਲਾ ਲੜਦਾ, ਪੈਂਦੇ ਗਸ਼ ਹਜ਼ਾਰਾਂ ਨੂੰ,
ਪੈਂਦੇ ਗਸ਼ ਹਜ਼ਾਰਾਂ ਨੂੰ, ਪੈਂਦੇ ਗਸ਼ ਹਜ਼ਾਰਾਂ ਨੂੰ।
ਬਈ ਕਈ ਲੁੱਕ ਲੁੱਕ ਕੇ ਭੱਜ ਜਾਂਦੇ ਨੇ, ਸੁੱਟ ਜਾਂਦੇ ਹਥਿਆਰਾਂ ਨੂੰ।
ਸੁੱਟ ਜਾਂਦੇ ਹਥਿਆਰਾਂ ਨੂੰ, ਸੁੱਟ ਜਾਂਦੇ ਹਥਿਆਰਾਂ ਨੂੰ।
ਬਾਜ ਸਿੰਘਾਂ ਮੂਹਰੇ ਨਾ ਖੜਦੇ, ਜਾਂਦੇ ਤੋਬਾ ਤੋਬਾ ਕਰਦੇ ਵਿੱਚ ਮੈਦਾਨਾਂ ਦੇ।
ਉਹ ਵਿੱਚ ਮੈਦਾਨਾਂ ਦੇ, ਉਹ ਵਿੱਚ ਮੈਦਾਨਾਂ ਦੇ।
ਹੋਏ ਅੱਜ ਵੀ ਜੇ ਕਿਤੇ ਪੈ ਜਾਣ ਲੋੜਾਂ, ਜਰਾ ਢੇਰ ਨਾ ਲਾਉਂਦੇ ਨੇ।
ਜਰਾ ਢੇਰ ਨਾ ਲਾਉਂਦੇ ਨੇ, ਜਰਾ ਢੇਰ ਨਾ ਲਾਉਂਦੇ ਨੇ।
ਬਈ ਕਲਗੀਧਰ ਦੇ ਸਿੰਘ ਸੂਰਮੇ ਦਾਰਾਂ ਬੰਨ ਬੰਨ ਆਉਂਦੇ ਨੇ।
ਦਾਰਾਂ ਬੰਨ ਬੰਨ ਆਉਂਦੇ ਨੇ, ਦਾਰਾਂ ਬੰਨ ਬੰਨ ਆਉਂਦੇ ਨੇ।
ਉਹ ਹਿੱਕਾ ਡਾਹ ਡਾਹ ਸਾਹਵੇਂ ਲੜਦੇ, ਕੰਡ ਨਾ ਕਦੇ ਵਿਖਾਉਂਦੇ ਨੇ।
ਕੰਡ ਨਾ ਕਦੇ ਵਿਖਾਉਂਦੇ ਨੇ, ਕੰਡ ਨਾ ਕਦੇ ਵਿਖਾਉਂਦੇ ਨੇ।
ਬਈ ਦੁਸ਼ਮਣ ਦੇ ਸਿਰ ਖਿੱਦੋ ਵਾਂਗੂ ਵਿੱਚ ਮੈਦਾਨ ਅਡਾਉਂਦੇ ਨੇ।
ਵਿੱਚ ਮੈਦਾਨ ਅਡਾਉਂਦੇ ਨੇ, ਵਿੱਚ ਮੈਦਾਨ ਅਡਾਉਂਦੇ ਨੇ।
ਉਹ ਖੜਕਣ ਢਾਲਾਂ ਤੇ ਤਲਵਾਰਾਂ, ਢਾਡੀ ਸਦਾ ਗਾਉਣਗੇ ਵਾਰਾਂ, ਪ੍ਰੀਤ ਸਟੇਜਾਂ ਤੇ।
ਪ੍ਰੀਤ ਸਟੇਜਾਂ ਤੇ,
ਉਹ ਪ੍ਰੀਤ ਸਟੇਜਾਂ ਤੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਮਹਾਰਾਜ ਜੀ ਦੇ ਇਤਿਹਾਸ ਦਾ ਮਾਣ ਕਰਦੇ ਹੋਏ ਬੇਅੰਤ ਸਾਧ ਸੰਗਤਾਂ ਵੱਲੋਂ ਮਾਇਆ ਆਈ ਹੈ, ਮੇਰੀਆਂ ਭੈਣਾਂ ਵੱਲੋਂ, ਮੇਰੇ ਵੀਰਾਂ ਵੱਲੋਂ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾ ਤੇ ਹਰ ਮੈਦਾਨ ਫਤਿਹ ਬਖਸ਼ੇ। ਇਸ ਵੇਲੇ ਦਾ ਦਾਨ ਸੱਚਖੰਡ ਵਿੱਚ ਪ੍ਰਵਾਨ ਕਰੇ। ਲੈਣਾ ਹੱਕ ਕਰ ਰਹੇ ਕਿ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕਲਗੀਧਰ ਗੋਬਿੰਦ ਰਾਏ ਨੂੰ ਪਤਾ ਲੱਗਿਆ, ਉਹਨਾਂ ਨੇ ਸੋਲਾਂ ਸੌ ਪਝੱਤਰ ਈਸਵੀ ਨੂੰ ਖਾਲਸਾ ਪੰਥ ਸਜਾਉਣ ਦਾ ਇੱਕ ਟੀਚਾ ਬਣਾ ਲਿਆ। ਪੰਜਾਬ ਵਿੱਚ ਦੀਵਾਨਾਂ ਲਿਖਿਆ ਕਿ ਚਿੱਠੀਆਂ ਲਿਖੀਆਂ ਅਨੰਦਪੁਰ ਇਕੱਠ ਕਰਨ ਵਾਸਤੇ। ਗੁਰੂ ਮਹਾਰਾਜ ਦੇ ਹੁਕਮ ਸੁਣ ਕੇ ਇਲਾਕੇ ਜੋ ਸਾਰੀ ਸਾਥ ਹੁੰਮ ਹਮਾ ਕੇ ਅਨੰਦਪੁਰ ਸਾਹਿਬ ਪੁੱਜੇ। ਗੁਰੂ ਸਾਹਿਬਾਂ ਨੇ ਇੱਕ ਉੱਚੀ ਥਾਂ ਤੇ ਪ੍ਰਵਾਨ ਲਿਖ ਰਹੇ ਨੇ, ਕਿਉਂਕਿ ਟਾਈਮ ਥੋੜ੍ਹਾ ਹੈ, ਚੰਦ ਕੁ ਲਾਈਨਾਂ ਹੱਥ ਕਰਨ ਲੱਗਿਆ। ਉੱਚੀ ਥਾਂ ਤੰਬੂ ਲਾ ਲਿਆ, ਜਿਸ ਨੂੰ ਅੱਜ ਕੇਸਗੜ੍ਹ ਨਾਂ ਤੇ ਪੁਕਾਰਿਆ ਜਾਂਦਾ ਹੈ। ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਪੰਡਾਲ ਬਣਾਤਾ ਹੈ। ਪੰਡਾਲ ਦੇ ਚਾਰ ਦਰਵਾਜ਼ੇ ਰੱਖੇ ਹੈ। ਪਹਿਲੇ ਦਰਵਾਜ਼ੇ ਤੇ ਜੋ ਲਿਖਿਆ ਉਹ ਕਹਿ ਕੇ ਕਰਨ ਦਾ ਜਾਜਕ ਹੋ ਜਾਓਗੇ, ਆਖ ਕੇ ਪ੍ਰਵਾਨ ਕਰੋਗੇ ਜੀ।
ਗੁਰੂ ਗੋਬਿੰਦ ਸਿੰਘ ਜੀ ਚਾਵਾਂ ਨਾਲ ਕੇਸ ਗੜ ਆਇਆ, ਚਾਵਾਂ ਨਾਲ
ਕੇਸ ਗੜ ਆਇਆ, ਕੇਸ ਗੜ ਆਇਆ।
ਚਾਵਾਂ ਨਾਲ ਉਹ ਲੱਖ ਮੁਕਨਾਤਾਂ ਨੂੰ ਅੱਗੇ ਸੋਹਣਾ ਗੇਟ ਸਜਾਇਆ,
ਅੱਗੇ ਸੋਹਣਾ ਗੇਟ ਸਜਾਇਆ, ਅੱਗੇ ਸੋਹਣਾ ਗੇਟ ਸਜਾਇਆ।
ਉਹ ਲੱਖ ਬੋਲ ਲਗਾ ਦਿੱਤਾ, ਅੱਖਰ ਪਾਏ ਸੀ ਉਹ ਕਰਕੇ ਆ ਗਈ
ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ ਆ ਗਈ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ।
ਉਹ ਬੰਦਾ ਘਰ ਕੁਮਿਆਰਾਂ ਦੇ ਘੜਾ ਮਾਰ ਕਈਆਂ ਦੀ ਖਾ ਕੇ,
ਘੜਾ ਮਾਰ ਕਈਆਂ ਦੀ ਖਾ ਕੇ, ਘੜਾ ਮਾਰ ਕਈਆਂ ਦੀ ਖਾ ਕੇ।
ਪੱਠੀ ਸੜ ਜਾਂਦਾ ਚੜਦਾ ਫੇਰ ਢਾਕ ਤੇ ਆ ਕੇ,
ਚੜਦਾ ਫੇਰ ਢਾਕ ਤੇ ਆ ਕੇ, ਚੜਦਾ ਫੇਰ ਢਾਕ ਤੇ ਆ ਕੇ।
ਉਹ ਪੌਦਾ ਬਣਦਾ ਏ ਦਾਣਾ ਮਿੱਟੀ ਦੇ ਵਿੱਚ ਰਲ ਕੇ,
ਦਾਣਾ ਮਿੱਟੀ ਦੇ ਵਿੱਚ ਰਲ ਕੇ
ਆ ਗਈ ਪਿਆਰੇ
ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ ਆ ਗਈ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ।
ਉਹ ਵਿਛੜ ਪਰਿਵਾਰ ਨਾਲ ਬੰਸਰੀ ਅੰਗ ਅੰਗ ਕਟਵਾਉਂਦੀ,
ਬੰਸਰੀ ਅੰਗ ਅੰਗ ਕਟਵਾਉਂਦੀ, ਬੰਸਰੀ ਅੰਗ ਅੰਗ ਕਟਵਾਉਂਦੀ।
ਤਾਂ ਵੀ ਸ਼ੇਖ ਪਵਾ ਲੈਂਦੀ, ਤਾਂ ਵੀ ਗੀਤ ਹਰੀ ਦੇ ਗਾਉਂਦੀ,
ਤਾਈਓ ਗੀਤ ਹਰੀ ਦੇ ਗਾਉਂਦੀ, ਤਾਈਓ ਗੀਤ ਹਰੀ ਦੇ ਗਾਉਂਦੀ।
ਫੁੱਲ ਕਰਦਾ ਹਾਰ ਬਣੇ ਪਹਿਲੇ ਸੂਈ ਉੱਤੇ ਚੜ ਕੇ
ਆ ਗਈ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ ਆ ਗਈ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ।
ਆ ਪਾਣੀ ਬਣ ਜਾਂਦਾ ਸੋਨਾ ਵਿੱਚ ਕਠਾਲੀ ਪੈ ਕੇ,
ਸੋਨਾ ਵਿੱਚ ਕਠਾਲੀ ਪੈ ਕੇ, ਸੋਨਾ ਵਿੱਚ ਕਠਾਲੀ ਪੈ ਕੇ।
ਉਹ ਸੱਤਾ ਸਦਿਆਰ ਦੀਆਂ ਸੈਦਾ ਯਾਰ ਉੱਤੇ ਬਹਿ ਕੇ,
ਕਾਰਨ ਦੇ ਵਿੱਚ ਬਹਿ ਕੇ, ਦੇ ਉੱਤੇ ਬਹਿ ਕੇ।
ਸੈਦਾ ਯਾਰ ਤਾਂ ਗਹਿਣਾ ਬਣਦਾ ਏ ਲੱਖਾਂ ਤੇ ਖੁਜਾਈ ਤੇ ਜਰ ਕੇ ਆ ਗਈ
ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ ਆ ਗਈ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ।
ਉਸੀ ਵੇਲਾ ਅੰਮ੍ਰਿਤ ਦਾ ਨਫਰੀ ਅੱਸੀ ਹਜ਼ਾਰ ਦੀ ਹੋਈ।
ਨਫਰੀ ਅੱਸੀ ਹਜ਼ਾਰ ਦੀ ਹੋਈ, ਨਫਰੀ ਅੱਸੀ ਹਜ਼ਾਰ ਦੀ ਹੋਈ।
ਸੀ ਵੇਲਾ ਅੰਮ੍ਰਿਤ ਦਾ ਨਫਰੀ ਅੱਸੀ ਹਜ਼ਾਰ ਦੀ ਹੋਈ।
ਨਫਰੀ ਅੱਸੀ ਹਜ਼ਾਰ ਦੀ ਹੋਈ, ਨਫਰੀ ਅੱਸੀ ਹਜ਼ਾਰ ਦੀ ਹੋਈ।
ਉਹ ਦਿਲ ਸਿੱਟਿਆ ਨਹੀਂ ਲੱਭਦਾ, ਟੁੱਕੀ ਚੌ ਤਰਫਾਂ ਤੋਂ ਲੋਈ।
ਟੁੱਕੀ ਚੌ ਤਰਫਾਂ ਤੋਂ ਲੋਈ, ਟੁੱਕੀ ਚੌ ਤਰਫਾਂ ਤੋਂ ਲੋਈ।
ਨੈਣ ਨਸ਼ੀਲਿਆਂ ਨੂੰ ਵੇਖ ਕੇ ਸਭਨਾਂ ਦੇ ਦਿਲ ਕਰਕੇ।
ਆ ਗਲੀ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ। ਆ ਗਲੀ ਪਿਆਰੇ ਦੀ, ਸੋਹਣਿਆ ਸੀਸ ਤਲੀ ਤੇ ਧਰ ਕੇ।
ਪਿਆਰੇ ਦੀ ਸੋਹਣਿਆ ਸੀਸ ਤਲੀ ਤੇ ਆ ਗਲੀ ਪਿਆਰੇ ਦੀ
ਧਰ ਕੇ। ਸੋਹਣਿਆ ਸੀਸ ਤਲੀ ਤੇ ਧਰ ਕੇ।
ਬਹੁਤ ਬਹੁਤ ਧੰਨਵਾਦ ਕਰਦਾ ਸਾਹਿਬਾਨ ਸੱਜਣ ਦਾ, ਮੇਲਾ ਕਮੇਟੀ, ਸਮੁੱਚੇ ਤੌਰ ਤੇ ਸਾਰੇ ਨਗਰ ਦਾ, ਜਿਨ੍ਹਾਂ ਨੇ ਨਮਾਣੀ ਦੇ ਕਿਸੇ ਨੂੰ ਟਾਈਮ ਦੇ ਕੇ ਨਵਾਜਿਆ। ਦਾਸ ਇੱਥੇ ਹੀ ਫਤਿਹ ਬੁਲਾਉਂਦਾ, ਆਸ ਕੇ ਪ੍ਰਵਾਨ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ